ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਮੈਂ ਪ੍ਰਭਜੀਤ ਕੌਰ ਆਪਣੇ channel Lifestyle with Shan Aulakh channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਸਪੈਸ਼ਲ ਜਿਹੜੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ ਹੈ ਤੇ ਕਰਵਾ ਚੌਥ ਵੀ ਆ ਰਿਹਾ, ਤੇ ਸਾਰੀਆਂ ਲੇਡੀਜ਼ ਨੂੰ ਜਿਹੜੀ ਆ ਆਪਣੀ ਜਿਹੜੀ ਸਕਿਨ ਦੀ ਆ ਉਹਦੀ ਕੇਅਰ ਦੀ ਬਹੁਤ ਹੀ ਫਿਕਰ ਪਈ ਹੈ। ਤੇ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਜਿਹੜਾ ਵਾ ਸਭ ਤੋਂ ਸੋਹਣਾ ਦਿਖਣਾ ਚਾਹੀਏ, ਤੇ ਇਹਦੇ ਵਾਸਤੇ ਕੋਈ ਸਾਰੇ ਜਣੇ ਮਹਿੰਗੇ ਮਹਿੰਗੇ ਟਰੀਟਮੈਂਟ ਕਰਾਉਂਦੇ ਆ, ਕਿਉਂਕਿ ਕਈਆਂ ਦੇ ਫੇਸ ਦੇ ਉੱਤੇ ਛਾਈਆਂ, ਝੁਰੜੀਆਂ ਜਿਹੜੀਆਂ ਵਾ, ਸਕਿਨ ਜਿਹੜੀ ਆ, ਜਿਸ ਤਰ੍ਹਾਂ ਹੁਣ ਅਸੀਂ ਸਾਫ਼ ਸਫਾਈਆਂ ਦਾ ਸੀਜ਼ਨ ਚੱਲ ਰਿਹਾ ਤੇ ਇਹਦੇ ਕਰਕੇ ਜਿਹੜੀ ਸਕਿਨ ਆ ਬਹੁਤ ਹੀ ਜਿਹੜੀ ਡਲ ਹੋ ਜਾਂਦੀ ਹੈ। ਸਕਿਨ ਦੇ ਉੱਤੇ ਜਿਹੜੀ ਆ ਉਹ ਸਾਡੀ ਉੱਪਰਲੀ ਜਿਹੜੀ ਪਰਤ ਵਾ ਉਹ ਡੈੱਡ ਹੋ ਜਾਂਦੀ ਆ ਤੇ ਸਕਿਨ ਤੇ ਰੁੱਖਾਪਨ ਆ ਜਾਂਦਾ ਹੈ। ਤੇ ਤੁਸੀਂ ਵੀ ਜੇ ਇਸ ਤਰੀਕੇ ਦੀਆਂ ਪ੍ਰੋਬਲਮਸ ਤੋਂ ਪਰੇਸ਼ਾਨ ਹੋ, ਤੁਹਾਡੇ ਸਕਿਨ ਤੇ ਕੋਈ ਗਲੋ ਨਹੀਂ ਹੈਗਾ, ਸਕਿਨ ਜਿਹੜੀ ਆ ਬੇਜਾਨ ਹੈ, ਰੁੱਖੀ ਆ, ਤੁਹਾਡੇ ਸਕਿਨ ਦੇ ਉੱਤੇ ਰਿੰਕਲ ਨੇ, ਝੁਰੜੀਆਂ ਨੇ, ਛਾਈਆਂ ਨੇ, ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਵਾਸਤੇ ਅੱਜ ਇੱਕ ਤੁਹਾਡੇ ਨਾਲ ਅਸੀਂ ਪੈਕ ਲੈ ਕੇ ਆਏ ਹਾਂ। ਇਸ ਪੈਕ ਨੂੰ ਅਸੀਂ ਕਿਸੇ ਵੀ ਪਾਰਟੀ ਫੰਕਸ਼ਨ ਤੇ ਜਾਣ ਤੋਂ ਸਿਰਫ ਇੱਕ ਘੰਟਾ ਪਹਿਲਾਂ ਆਪਣੇ ਫੇਸ ਤੇ ਅਪਲਾਈ ਕਰ ਲਈਏ ਤੇ ਸਾਡੇ ਫੇਸ ਤੇ ਜਿਹੜਾ ਅੰਤਾ ਦਾ ਗਲੋ ਆਏਗਾ। ਸਾਨੂੰ ਪਾਰਲਰ ਤੇ ਜਾ ਕੇ ਕੋਈ ਵੀ ਮਹਿੰਗੇ ਫੇਸ਼ੀਅਲ ਕਰਾਉਣ ਦੀ ਜਿਹੜੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਕਈ ਵਾਰੀ ਇਸ ਤਰੀਕੇ ਨਾਲ ਹੁੰਦਾ ਹੈ ਕਿ ਕੋਈ ਵੀ ਫੰਕਸ਼ਨ ਪਾਰਟੀ ਅਚਾਨਕ ਆ ਜਾਂਦੀ ਹੈ ਤੇ ਸਾਡੇ ਕੋਲ ਪਾਰਲਰ ਤੇ ਜਾਣ ਦਾ ਟਾਈਮ ਨਹੀਂ ਹੁੰਦਾ, ਤੇ ਅਸੀਂ ਜੇ ਇਹ ਇੱਕ ਪੈਕ ਲਗਾ ਲਵਾਂਗੇ ਤੇ ਇਹ ਸਾਡੇ ਸਕਿਨ ਦੇ ਉੱਤੇ ਨੈਚੁਰਲ ਬਲੀਚ ਦਾ ਵੀ ਕੰਮ ਕਰਦਾ ਹੈ, ਸਾਡੀ ਸਕਿਨ ਨੂੰ ਟਾਈਟ ਕਰਦਾ ਹੈ, ਬ੍ਰਾਈਟ ਕਰਦਾ ਹੈ ਤੇ ਸਾਡੇ ਜਿਹੜੇ ਓਪਨ ਪੋਰਸ ਆ ਉਹਨਾਂ ਨੂੰ ਬੰਦ ਕਰਦਾ ਹੈ। ਤੇ ਉਹ ਕਿਸੇ ਵੀ ਪੈਕ ਵਾਸਤੇ ਸਾਨੂੰ ਜਿਹੜਾ ਕੱਚ ਦਾ ਬਾਉਲ ਜਿਹੜਾ ਯੂਜ਼ ਕਰਨਾ ਚਾਹੀਦਾ ਹੈ, ਕਿਉਂਕਿ ਜਾਂ ਕੱਚ ਦਾ ਜਾਂ ਤੁਸੀਂ ਚੀਨੀ ਦਾ, ਤੇ ਜੇ ਤੁਸੀਂ ਤੁਹਾਡੇ ਕੋਲ ਨਾ ਹੋਵੇ ਤਾਂ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ, ਬਟ ਪ੍ਰੈਫਰ ਇਹਨੂੰ ਦਿਆ ਕਰੋ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਇੱਕ ਚਮਚ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਕਿ ਦੁਨੀਆ ਦਾ ਸਭ ਤੋਂ ਬੈਸਟ ਫੇਸ ਪੈਕ ਹੈ। ਤੁਸੀਂ ਇਹਨੂੰ ਪਾਊਡਰ ਟਾਈਪ ਵੀ ਲੈ ਸਕਦੇ ਹੋ ਤੇ ਜਾਂ ਤੁਸੀਂ ਜਿਹੜੀ ਗਾਚੀ ਟਾਈਪ ਹੁੰਦੀ ਆ ਉਹ ਵੀ ਲੈ ਸਕਦੇ ਹੋ। ਦਸ ਵੀਹ ਰੁਪਏ ਦੇ ਵਿੱਚ ਕਾਫੀ ਮੁਲਤਾਨੀ ਮਿੱਟੀ ਜਿਹੜੀ ਗਾਚੀ ਆ ਉਹ ਆ ਜਾਂਦੀ ਆ, ਤੇ ਤੁਸੀਂ ਉਹਨੂੰ ਭਿਉਂ ਕੇ ਰੱਖ ਲਓ। ਬਾਅਦ ਵਿੱਚ ਜਦੋਂ ਲਿਕੁਇਡ ਹੋ ਜਾਏ ਤਾਂ ਉਦੋਂ ਤੁਸੀਂ ਉਹਦਾ ਪੇਸਟ ਬਣਾ ਕੇ ਤੁਸੀਂ ਆਪਣੇ ਫੇਸ ਤੇ ਐਜ਼ it is ਇਸੇ ਤਰੀਕੇ ਨਾਲ ਵੀ ਲਗਾ ਸਕਦੇ ਹੋ। ਤੇ ਤੁਸੀਂ ਉਹਦੇ ਵਿੱਚ ਕੁਛ ਕੁ ਚੀਜ਼ਾਂ ਮਿਕਸ ਕਰ ਲਓ ਜਿਹੜੀ ਤੁਹਾਡੇ ਨੈਚੁਰਲ ਬਲੀਚ ਦਾ ਕੰਮ ਕਰਦੀ ਆ। ਮੀਨਸ ਕਿ ਤੁਹਾਡੀ ਸਕਿਨ ਟੋਨ ਜਿਹੜੀ ਆ, ਤੁਹਾਡਾ ਚਿਹਰਾ ਵਾ, ਇਹਦੀ ਰੰਗਤ ਜਿਹੜੀ ਉੱਪਰ ਵਾ ਏ, ਇਹਨੂੰ ਵਾਈਟ ਕਰਨ ਦੇ ਵਿੱਚ, ਜਿਹੜਾ ਉੱਪਰਲੀ ਡੈੱਡ ਸਕਿਨ ਆ ਉਹਨੂੰ ਉਤਾਰਨ ਵਿੱਚ ਹੈਲਪ ਕਰਦੀ ਆ ਤੇ ਇੱਕ ਨੈਚੁਰਲ ਬਲੀਚ ਦਾ ਕੰਮ ਕਰਦੀ ਹੈ। ਤੁਹਾਡੀ ਜਿਹੜੀ ਸਕਿਨ ਵਾ ਉਹ ਡਾਰਕ ਸਕਿਨ ਆ, ਜਿਨ੍ਹਾਂ ਦਾ ਕਾਲਾ ਰੰਗ ਆ, ਉਹ ਹੌਲੀ ਹੌਲੀ ਜਿਹੜਾ ਗੋਰਾ ਹੋਣਾ ਸ਼ੁਰੂ ਹੋ ਜਾਂਦਾ, ਚਿੱਟਾ ਹੋਣਾ, ਤੁਹਾਡੀ ਇੱਕ ਤੋਂ ਦੋ ਤਿੰਨ ਸ਼ੇਡ ਜਿਹੜੀਆਂ ਸਕਿਨ ਆ ਲਾਈਟ ਹੋ ਜਾਏਗੀ। ਤੇ ਜਿਹੜੀ ਸਕਿਨ ਜਿਹੜੀ ਮੁਲਤਾਨੀ ਮਿੱਟੀ ਆ ਉਹ ਸਾਡੀ ਸਕਿਨ ਨੂੰ ਇਸ ਤਰੀਕੇ ਨਾਲ ਟਾਈਟ ਕਰਕੇ ਤੇ ਜਿਹੜੀ ਸਾਡੀ ਸਕਿਨ ਢਿਲਕ ਜਾਂਦੀ ਲੂਜ਼, ਉਹਨੂੰ ਜਿਹੜੀ ਆ ਉਹ ਸੁੰਗੜਨ ਵਿੱਚ, ਮੀਨਸ ਕਿ ਇਕੱਠਾ ਕਰਨ ਵਿੱਚ ਹੈਲਪ ਕਰਦੀ ਹੈ ਤੇ ਉਹਦੇ ਨਾਲ ਜਿਹੜੀ ਸਾਡੀ ਸਕਿਨ ਵਾ ਉਹ ਟਾਈਟ ਹੋ ਜਾਂਦੀ ਆ। ਤੇ ਇਹਦੇ ਨਾਲ ਜਿਹੜਾ ਵਾ ਉਹ ਏਜ ਦੇ ਵਿੱਚ ਤੁਸੀਂ ਜਿਹੜੀ ਛੇਤੀ ਵੱਡੇ ਨਹੀਂ ਦਿਸੋਗੇ ਤੇ ਤੁਸੀਂ ਆਪਣੀ ਉਮਰ ਨਾਲੋਂ ਜਵਾਨ ਦਿਖਦੇ ਹੋ। ਤੇ ਸਭ ਤੋਂ ਪਹਿਲਾਂ ਅਸੀਂ ਮੁਲਤਾਨੀ ਮਿੱਟੀ ਐਡ ਕਰ ਲੈਂਦੇ ਹਾਂ। ਇਹ ਹੈ ਜੀ ਮੁਲਤਾਨੀ ਮਿੱਟੀ, ਮੇਰੇ ਕੋਲ ਪਾਊਡਰ ਟਾਈਪ ਆ, ਤੁਸੀਂ ਗਾਚੀ ਟਾਈਪ ਜਿਹੜੀ ਹੁੰਦੀ ਆ ਉਹ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਅਸੀਂ ਇੱਕ ਚਮਚ ਮੁਲਤਾਨੀ ਮਿੱਟੀ ਦਾ ਐਡ ਕਰ ਲਿਆ। ਜਿੰਨਾ ਕੁ ਤੁਸੀਂ ਪੈਕ ਲਗਾਉਣਾ ਹੈ ਉਹਦੇ ਅਕੋਰਡਿੰਗ ਲੈ ਲਓ। ਇਹਨੂੰ ਤੁਸੀਂ ਆਪਣੇ ਹੱਥਾਂ, ਬਾਹਾਂ ਤੇ ਕਿਤੇ ਵੀ ਲਗਾ ਸਕਦੇ ਹੋ, ਐਨੀ ਪਾਰਟ ਆਫ ਬੋਡੀ ਤੁਸੀਂ ਲਗਾ ਸਕਦੇ ਹੋ। ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਇੱਕ ਲੈਮਨ। ਲੈਮਨ ਜਿਹੜਾ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ ਹੈ ਤੇ ਇਹ ਸਾਡੇ ਸਕਿਨ ਦੇ ਉੱਤੇ ਸ਼ਾਈਨ, ਗਲੋ ਲੈ ਕੇ ਆਉਂਦਾ ਹੈ। ਤੇ ਮੋਸਟਲੀ ਕਈਆਂ ਨੂੰ ਜਿਹੜਾ ਲੈਮਨ ਸੂਟ ਨਹੀਂ ਕਰਦਾ ਤੇ ਬਟ ਇਹ ਨੈਚੁਰਲ ਬਲੀਚ ਦਾ ਕੰਮ ਕਰਦਾ ਹੈ। ਤੇ ਜਿਨ੍ਹਾਂ ਨੂੰ ਲੈਮਨ ਸੂਟ ਨਹੀਂ ਕਰਦਾ ਹੈਗਾ, ਉਹ ਜਿਹੜਾ ਇਹਦੇ ਵਿੱਚ ਟਮਾਟਰ ਦਾ ਜੂਸ ਜਿਹੜਾ ਉਹ ਐਡ ਕਰ ਸਕਦੇ ਆ। ਤੇ ਮੈਂ ਇਹਦੇ ਵਿੱਚ ਹਾਫ ਲੈਮਨ ਜਿਹੜਾ ਵਾ ਉਹ ਐਡ ਕਰ ਦਵਾਂਗੀ। ਤੇ ਲੈਮਨ ਨੂੰ ਜਿਹੜਾ ਵਾ ਇਕੱਲਾ ਲੈਮਨ ਜਿਹੜਾ ਆਪਣੇ ਫੇਸ ਤੇ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜੀ ਇਰੀਟੇਸ਼ਨ ਹੋ ਜਾਂਦੀ ਹੈ, ਰੈਡਨੈਸ ਹੋ ਜਾਂਦੀ ਹੈ ਤੇ ਜਲਨ ਹੁੰਦੀ ਹੈ। ਤੇ ਇਸ ਕਰਕੇ ਲੈਮਨ ਨੂੰ ਹਮੇਸ਼ਾ ਕਿਸੇ ਪੈਕ ਵਿੱਚ ਜਿਹੜਾ ਮਿਕਸ ਕਰਕੇ ਫੇਰ ਹੀ ਲਗਾਉਣਾ ਚਾਹੀਦਾ ਹੈ, ਇਸ ਤਰੀਕੇ ਨਾਲ ਨਹੀਂ ਲਗਾਉਣਾ ਚਾਹੀਦਾ। ਤੇ ਇਹਦੇ ਵਿੱਚ ਅਗਲਾ ਅਸੀਂ ਚੀਜ਼ ਪਾਵਾਂਗੇ ਜੀ, ਇਹ ਹੈ ਜੀ ਕੌਫੀ ਦਾ ਪਾਊਚ। ਕੌਫੀ ਜਿਹੜੀ ਆ ਉਹ ਪੀਣ ਵਾਸਤੇ ਵੀ ਤੇ ਫੇਸ ਵਾਸਤੇ ਤਾਂ ਬੈਸਟ ਹੈ। ਤੇ ਇਹ ਬਹੁਤ ਹੀ ਵਧੀਆ ਜਿਹੜਾ ਪਾਊਚ ਵਾ, ਉਹਨੂੰ ਅਸੀਂ ਇੱਕ ਪਾਊਚ ਪੂਰਾ ਅਸੀਂ ਜਿਹੜਾ ਕੌਫੀ ਦਾ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹ ਦੇਖੋ, ਕੌਫੀ ਐਡ ਕਰਤੀ, ਮੁਲਤਾਨੀ ਮਿੱਟੀ ਐਡ ਕਰਤੀ, ਲੈਮਨ ਐਡ ਕਰ ਦਿੱਤਾ। ਤੇ ਹੁਣ ਅਸੀਂ ਲਾਸਟ ਇੱਕ ਚੀਜ਼ ਪਾਵਾਂਗੇ ਜਿਹਦੇ ਨਾਲ ਅਸੀਂ ਇਹਦਾ ਪੇਸਟ ਬਣਾਵਾਂਗੇ ਜੀ, ਉਹ ਹੈ ਜੀ ਗੁਲਾਬ ਜਲ। ਗੁਲਾਬ ਜਲ ਜਿਹੜਾ ਵਾ ਉਹ ਬਹੁਤ ਠੰਡਾ ਹੁੰਦਾ, ਫੇਸ ਨੂੰ ਠੰਡਕ ਦਿੰਦਾ ਹੈ ਤੇ ਇੱਕ ਬੈਸਟ ਟੋਨਰ ਹੈ, ਸਾਡੇ ਫੇਸ ਨੂੰ ਕਲੀਨਜਿੰਗ ਦਾ ਕੰਮ ਕਰਦਾ ਹੈ। ਤੇ ਇਹਦੇ ਨਾਲ ਅਸੀਂ ਪੈਕ ਨੂੰ ਜਿਹੜਾ ਵਾ ਉਹ ਘੋਲਾਂਗੇ। ਤੁਸੀਂ ਇਹਦੀ ਜਗ੍ਹਾ ਦੁੱਧ ਵੀ ਲੈ ਸਕਦੇ ਹੋ, ਦਹੀਂ ਵੀ ਲੈ ਸਕਦੇ ਹੋ। ਤੇ ਮੈਂ ਇਹਨੂੰ ਜਿਹੜਾ ਵਾ ਗੁਲਾਬ ਜਲ ਦੀ ਹੈਲਪ ਦੇ ਨਾਲ ਇਹਦਾ ਮਿਕਸਚਰ ਤਿਆਰ ਕਰਾਂਗੇ। ਤੇ ਇਹਨੂੰ ਪਤਲਾ ਮੋਟਾ, ਇਹ ਜ਼ਿਆਦਾ ਨਾ ਤਾਂ ਪਤਲਾ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਥਿੱਕ ਹੋਣਾ ਚਾਹੀਦਾ ਹੈ। ਤੇ ਇਹ ਜਿਹੜਾ ਠੀਕ ਠੀਕ ਮਾਤਰਾ ਵਿੱਚ ਜਿਹੜਾ ਵਾ ਇਹਦਾ ਘੋਲ ਤੁਸੀਂ ਤਿਆਰ ਕਰਨਾ ਹੈ। ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਵੀ ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੇ ਫਿਰ ਅਸੀਂ ਇਹਨੂੰ ਆਪਣੇ ਫੇਸ ਤੇ ਅਪਲਾਈ ਕਰਾਂਗੇ। ਤੇ ਅਪਲਾਈ ਕਰਕੇ ਤੇ ਫਿਰ ਅਸੀਂ ਇਹਨੂੰ ਵੀਹ ਤੋਂ ਪੱਚੀ ਮਿੰਟ ਲਗਾ ਕੇ ਰੱਖਾਂਗੇ। ਤੇ ਪੈਕ ਆਪਣਾ ਹੋ ਗਿਆ ਰੈਡੀ।
ਤੇ ਫੇਸ ਤੁਹਾਡਾ ਜਿਹੜਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ, ਤੇ ਸਾਫ਼ ਹੋ ਕੇ ਤੇ ਜਦੋਂ ਫੇਸ ਤੁਹਾਡਾ ਸਾਫ਼ ਹੋ ਜਾਏਗਾ ਉਦੋਂ ਹੀ ਤੁਸੀਂ ਇਹਨੂੰ ਅਪਲਾਈ ਕਰਨਾ ਹੈ, ਤੇ ਉਸ ਤੋਂ ਪਹਿਲਾਂ ਤੁਸੀਂ ਅਪਲਾਈ ਨਹੀਂ ਕਰਨਾ। ਤੇ ਮੈਂ ਫੇਸ ਆਪਣਾ ਸਾਫ਼ ਕੀਤਾ ਹੋਇਆ ਹੈ ਤੇ ਹੁਣ ਬਰੱਸ਼ ਦੀ ਹੈਲਪ ਦੇ ਨਾਲ ਅਸੀਂ ਜਿਹੜਾ ਪੈਕ ਲਗਾਵਾਂਗੇ। ਮੈਂ ਇਹ ਪੈਕ ਬਹੁਤਾ ਜਿਹੜਾ ਵਾ ਉਹ ਥਿੱਕ ਨਹੀਂ ਰੱਖਿਆ, ਥੋੜ੍ਹਾ ਲਿਕੁਇਡ ਰੱਖਿਆ ਹੈ, ਕਿਉਂਕਿ ਇਹ ਜਲਦੀ ਸੁੱਕ ਜਾਏਗਾ। ਤੁਹਾਡੇ ਫੇਸ ਤੇ ਜਿਸ ਤਰੀਕੇ ਦੀ ਪ੍ਰੋਬਲਮ ਹੈ, ਜੇ ਤੁਹਾਡੇ ਫੇਸ ਤੇ ਜ਼ਿਆਦਾ ਡਲਨੈਸ ਹੈ ਤੇ ਤੁਹਾਡੀ ਸਕਿਨ ਜਿਹੜੀ ਹੈ ਡੈੱਡ ਹੋ ਚੁੱਕੀ ਹੈ ਉੱਪਰਲੀ, ਤੇ ਤੁਸੀਂ ਇਹਦੀ ਮੋਟੀ ਲੇਅਰ ਲਗਾਓ, ਕਿਉਂਕਿ ਜਿੰਨੀ ਦੇਰ ਤੱਕ ਇਹ ਜ਼ਿਆਦਾ ਰਹੇਗਾ ਉਨੀ ਦੇਰ ਇਹ ਜ਼ਿਆਦਾ ਅਸਰ ਕਰੇਗਾ ਤੇ ਤੁਹਾਡੇ ਸਕਿਨ ਦੇ ਉੱਤੇ ਬੈਸਟ ਰਿਜ਼ਲਟ ਆਏਗਾ। ਤੇ ਮੈਂ ਇਹ ਚੀਜ਼ਾਂ ਲਗਾਉਂਦੀ ਰਹਿੰਦੀ ਹਾਂ, ਇਸ ਕਰਕੇ ਮੇਰੀ ਸਕਿਨ 'ਤੇ ਕੋਈ ਪ੍ਰੋਬਲਮ ਨਹੀਂ ਹੈ। ਮੈਂ ਜਸਟ ਪੰਜ ਤੋਂ ਦਸ ਮਿੰਟ ਲਗਾ ਕੇ ਰੱਖਾਂਗੀ, ਤੇ ਇਸ ਕਰਕੇ ਮੈਂ ਥੋੜ੍ਹੀ ਜਿਹੀ ਜਿਹੜੀ ਪਤਲੀ ਲੇਅਰ ਲਗਾਈ ਹੈ, ਕਿਉਂਕਿ ਇਹ ਜਲਦੀ ਸੁੱਕ ਜਾਏਗੀ। ਮੈਨੂੰ ਵੀ ਨਿੰਬੂ ਜਿਹੜਾ ਵਾ ਲੈਮਨ ਆ ਜ਼ਿਆਦਾ ਸੂਟ ਨਹੀਂ ਕਰਦਾ, ਬਟ ਕਿਸੇ ਚੀਜ਼ ਵਿੱਚ ਥੋੜ੍ਹਾ ਬਹੁਤਾ ਪਾ ਕੇ ਮੈਂ ਲਗਾ ਲੈਂਦੀ ਹਾਂ। ਤੇ ਕਿ ਜਿਨ੍ਹਾਂ ਨੂੰ ਨਹੀਂ ਸੂਟ ਕਰਦਾ ਉਹ ਪਲੀਜ਼ ਇਹਨੂੰ ਸਕਿੱਪ ਕਰ ਦਿਓ, ਨਹੀਂ ਤਾਂ ਤੁਹਾਡੇ ਚਿਹਰੇ ਦੇ ਉੱਤੇ ਜਲਨ ਹੋ ਸਕਦੀ ਹੈ। ਤੇ ਹਾਂਜੀ, ਦੇਖੋ ਪੈਕ ਸਾਰੇ ਫੇਸ ਦੇ ਉੱਤੇ ਅਸੀਂ ਅਪਲਾਈ ਕਰ ਲਿਆ। ਜਿਹਨੂੰ ਲੈਮਨ ਤੋਂ ਪ੍ਰੋਬਲਮ ਹੋਏਗੀ ਪਹਿਲਾਂ ਪੈਚ ਟੈਸਟ ਕਰ ਲਏ, ਕਿਉਂਕਿ ਇਹ ਲੈਮਨ ਵਾਲਾ ਫਿਰ ਪੈਕ ਲਗਾਉਂਦੇ ਸਾਰ ਹੀ ਜਿਹੜਾ ਵਾ ਨਾ ਇਰੀਟੇਸ਼ਨ ਹੋਏਗੀ ਤੁਹਾਨੂੰ। ਤੇ ਹੁਣ ਅਸੀਂ ਪੈਕ ਲਗਾ ਲਿਆ ਤੇ ਇਹ ਅਸੀਂ ਲਗਾ ਕੇ ਤੇ ਪੰਦਰਾਂ ਤੋਂ ਵੀਹ ਮਿੰਟ ਰੱਖਾਂਗੇ। ਤੁਸੀਂ ਆਪਣੀ ਸਕਿਨ ਦੇ ਅਕੋਰਡਿੰਗ ਰੱਖਣਾ ਹੈ। ਜੇ ਤੁਸੀਂ ਮੋਟੀ ਲੇਅਰ ਬਣਾਈ ਹੈ ਤਾਂ ਤੁਸੀਂ ਇਹਨੂੰ ਵੀਹ ਤੋਂ ਪੱਚੀ ਮਿੰਟ ਲਗਾ ਕੇ ਰੱਖਣਾ ਹੈ। ਮੈਂ ਜਸਟ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਇਸ ਕਰਕੇ ਮੇਰੇ ਫੇਸ ਤੇ ਕੋਈ ਪ੍ਰੋਬਲਮ ਨਹੀਂ, ਕਿਉਂਕਿ ਮੈਂ ਕੋਈ ਨਾ ਕੋਈ ਜਿਹੜੀ ਰੈਮਡੀ ਆ ਯੂਜ਼ ਕਰਦੀ ਰਹਿੰਦੀ ਹਾਂ। ਤੇ ਇਸ ਕਰਕੇ ਮੈਂ ਪੰਜ ਤੋਂ ਦਸ ਮਿੰਟ ਲਗਾ ਕੇ ਰੱਖਾਂਗੀ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਬਿਲਕੁਲ ਵੀ ਜ਼ਿਆਦਾ ਨਹੀਂ ਸੁਕਾਉਣਾ ਕਿ ਤੁਸੀਂ ਹੰਡਰਡ ਪਰਸੈਂਟ ਸੁਕਾ ਲਓ, ਤੁਸੀਂ ਜਸਟ ਸੈਵਨਟੀ ਟੂ ਏਟੀ ਪਰਸੈਂਟ ਹੀ ਸੁਕਾਉਣਾ ਹੈ, ਕਿਉਂਕਿ ਫਿਰ ਜਦੋਂ ਜ਼ਿਆਦਾ ਸਾਡੀ ਸਕਿਨ ਡਰਾਈ ਹੋ ਜਾਂਦੀ ਆ ਤੇ ਇਹ ਕਰੈਕਸ ਆਉਣੇ ਡਹਿ ਪੈਂਦੇ ਆ, ਤੇ ਉਹਦੇ ਨਾਲ ਸਾਡੇ ਫਿਰ ਫੇਸ 'ਤੇ ਰਿੰਕਲ ਪੈਂਦੇ ਨੇ, ਝੁਰੜੀਆਂ ਪੈਂਦੀਆਂ ਨੇ। ਤੇ ਇਸ ਕਰਕੇ ਜਦੋਂ ਹਲਕਾ ਜਿਹਾ ਇਹ ਸੁੱਕਣ ਵਾਲਾ ਰਹਿ ਜਾਏ ਉਦੋਂ ਤੁਸੀਂ ਹੱਥ ਗਿੱਲੇ ਕਰਕੇ ਇਹਦੀ ਮਸਾਜ ਕਰਕੇ ਤੇ ਫਿਰ ਤੁਸੀਂ ਪੈਕ ਨੂੰ ਉਤਾਰ ਦੇਣਾ ਹੈ। ਤੇ ਇਹ ਤੁਹਾਡੇ ਚਿਹਰੇ ਦੇ ਉੱਤੇ ਵੱਖਰਾ ਨੂਰ ਲੈ ਕੇ ਆਏਗਾ। ਤੇ ਕਿਸੇ ਵੀ ਪ੍ਰੋਗਰਾਮ ਤੇ ਜਾਣ ਤੋਂ ਪਹਿਲਾਂ ਇਹ ਤੁਸੀਂ ਪੈਕ ਲਗਾਓ ਤੇ ਸਾਰੀ ਪਾਰਟੀ ਦੇ ਵਿੱਚ, ਵਿਆਹ ਸ਼ਾਦੀ ਦੇ ਵਿੱਚ ਜਿਹੜੀ ਆ ਤੁਹਾਡਾ ਜਿਹੜਾ ਚਿਹਰਾ ਵਾ ਉਹ ਲਸ਼ ਲਸ਼ ਕਰੇਗਾ, ਤੁਸੀਂ ਉੱਥੇ ਚਮਕਦੇ ਫਿਰੋਗੇ। ਤੇ ਇਹ ਪੈਕ ਜਿਹੜਾ ਬੈਸਟ ਹੈ ਬਾਕੀ ਸਾਰੇ ਮਹਿੰਗੇ ਪੈਕਸ ਨਾਲੋਂ, ਤੇ ਬਿਲਕੁਲ ਹੀ ਜਿਹੜਾ ਵਾ ਪੰਜ ਦਸ ਰੁਪਏ ਦੇ ਵਿੱਚ ਇਹ ਪੈਕ ਤੁਹਾਨੂੰ ਜਿਹੜਾ ਵਾ ਬਹੁਤ ਹੀ ਵਧੀਆ ਰਿਜ਼ਲਟ ਦੇ ਸਕਦਾ ਹੈ। ਤੇ ਹੁਣ ਅਸੀਂ ਪੈਕ ਨੂੰ ਤੇ ਹਾਂਜੀ, ਜਿਹੜਾ ਪੈਕ ਆ ਆਪਣਾ ਆਲਮੋਸਟ ਸੁੱਕ ਗਿਆ, ਥੋੜ੍ਹਾ ਥੋੜ੍ਹਾ ਰਹਿ ਗਿਆ ਹੈ ਤੇ ਮੈਂ ਇਹਨੂੰ ਤਕਰੀਬਨ ਦਸ ਮਿੰਟ ਲਗਾ ਲਿਆ ਤੇ ਇੱਧਰੋਂ ਡਰਾਈ ਹੋਣਾ ਸ਼ੁਰੂ ਹੋ ਗਿਆ ਤੇ ਇਸ ਕਰਕੇ ਹੁਣ ਮੈਂ ਪੈਕ ਨੂੰ ਉਤਾਰ ਲਵਾਂਗੀ, ਕਿਉਂਕਿ ਮੈਂ ਜ਼ਿਆਦਾ ਦੇਰ ਨਹੀਂ ਰੱਖਾਂਗੀ। ਤੇ ਮੈਂ ਜਸਟ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰ ਰਹੀ ਸੀ, ਦਸ ਮਿੰਟ ਮੈਂ ਲਗਾ ਲਿਆ, ਬਹੁਤ ਹੈ। ਹੁਣ ਮੇਰੀ ਸਕਿਨ ਨੂੰ ਜਿਹੜੀ ਆ ਟਾਈਟਪਨ ਜਿਹੜਾ ਮਹਿਸੂਸ ਹੋਣ ਲੱਗ ਪਿਆ ਤੇ ਮੈਂ ਜ਼ਿਆਦਾ ਬੋਲ ਨਹੀਂ ਸਕਦੀ, ਤੇ ਇਸ ਕਰਕੇ ਹੁਣ ਮੈਂ ਪੈਕ ਨੂੰ ਉਤਾਰ ਕੇ ਫਿਰ ਤੁਹਾਡੇ ਨਾਲ ਜਿਹੜੀ ਆ ਰਿਵਿਊ ਉਹ ਸ਼ੇਅਰ ਕਰਦੀ। ਉਤਾਰ ਲਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਫੇਸ ਦੇ ਉੱਤੇ ਕਿੰਨਾ ਗਲੋ ਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਫੇਸ ਜਿਹੜਾ ਇੱਕਦਮ ਪਿੰਕਿਸ਼ ਜਿਹੀ ਸ਼ੇਡ ਵਿੱਚ ਹੋ ਗਿਆ ਹੈ।
ਸਤਿਨਾਮ ਵਾਹਿਗੁਰੂ ਸਾਹਿਬ ਜੀ।
ਤੇ ਇਹਨੂੰ ਤੁਸੀਂ ਜਿਹੜਾ ਵਾ ਉਹ ਸੌਫਟ ਟਾਵਲ ਦੇ ਨਾਲ ਬਿਲਕੁਲ ਲਾਈਟ ਲਾਈਟ ਹੱਥਾਂ ਦੇ ਨਾਲ
ਏਕ ਓੰਕਾਰ ਸਤਿਨਾਮ ਕਰਤਾ ਪੁਰਖ
ਸਾਫ਼ ਕਰਨਾ ਹੈ। ਤੇ ਤੁਸੀਂ ਇੰਨੀ ਕੁ ਦੇਰ ਮੈਂ ਦਸ ਮਿੰਟ ਹੀ ਲਗਾ ਕੇ ਰੱਖਿਆ, ਤੁਸੀਂ ਫੇਸ ਤੇ ਲਾਈਵ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਸ਼ਾਈਨ ਹੈ, ਗਲੋ ਹੈ।
ਨਿਰਭਉ ਨਿਰਵੈਰ।
ਅਜੇ ਮੈਂ ਫੇਸ ਤੇ ਕੁਛ ਵੀ ਨਹੀਂ ਲਗਾਇਆ, ਜਸਟ ਨਾਰਮਲ ਪਾਣੀ ਦੇ ਨਾਲ ਵਾਸ਼ ਕੀਤਾ ਹੈ।
ਅਕਾਲ ਮੂਰਤਿ
ਤੇ ਹੁਣ ਤੁਹਾਨੂੰ ਮੈਂ ਜਿਹੜਾ ਵਾ ਉਹ ਇਸ ਤੋਂ ਬਾਅਦ ਲਗਾਵਾਂਗੇ ਜਿਹੜਾ ਮੁਲੱਠੀ ਵਾਲਾ ਸੀਰਮ। ਇਹ ਮੁਲੱਠੀ ਵਾਲਾ ਸੀਰਮ ਜੋ ਕਿ ਮੈਂ ਹਮੇਸ਼ਾ ਹੀ ਲਗਾਉਂਦੀ ਹਾਂ, ਤੇ ਇਸ ਕਿਉਂਕਿ ਇਹ ਜਿਹੜਾ ਪੈਕ ਆ ਸਕਿਨ ਨੂੰ ਡਰਾਈ ਕਰਦਾ ਹੈ ਤੇ ਅਸੀਂ ਡਰਾਈ ਸਕਿਨ ਨਹੀਂ ਰੱਖਣੀ ਹੈਗੀ, ਤੇ ਨਾਲ ਦੀ ਨਾਲ ਹੀ ਸਕਿਨ ਨੂੰ ਮੋਇਸਚਰਾਈਜ਼ ਕਰਨਾ ਹੈ। ਤੇ ਦੋ ਚਾਰ ਡਰੋਪਸ ਤੁਸੀਂ ਇਹਦੀਆਂ ਲਗਾਉਣੀਆਂ ਹੈ ਤੇ ਆਪਣੇ ਸਕਿਨ ਦੀ ਚੰਗੀ ਤਰੀਕੇ ਦੇ ਨਾਲ ਜਿਹੜੀ ਹੈ ਮਸਾਜ ਕਰ ਲੈਣੀ ਹੈ।
ਜਾਂ ਸ਼ੰਕਰ ਸਾਮਨਾ ਹੋਏ।
ਮੁਲੱਠੀ ਵਾਲਾ ਜਿਹੜਾ ਸੀਰਮ ਆ ਉਹ ਬੈਸਟ ਸੀਰਮ ਆ, ਤੇ ਇਹਦੇ ਅੱਗੇ ਤਾਂ ਹੋਰ ਕੋਈ ਵੀ ਜਿਹੜਾ ਸੀਰਮ ਆ ਉਹ ਫੇਲ ਆ। ਤੇ ਇਹ ਤੁਹਾਡੀ ਸਕਿਨ ਨੂੰ ਜਿਹੜਾ ਵਾ ਬਰਾਈਟ ਤੇ ਸਕਿਨ ਦੇ ਉੱਤੇ ਕੋਈ ਵੀ ਦਾਗ ਧੱਬੇ ਆ ਉਹਨਾਂ ਸਾਰਿਆਂ ਨੂੰ ਰਿਮੂਵ ਕਰਨ ਵਿੱਚ ਹੈਲਪ ਕਰਦਾ ਹੈ, ਤੇ ਸਕਿਨ ਤੇ ਬਿਲਕੁਲ ਵੀ ਡਰਾਈਨੈਸ ਨਹੀਂ ਆਉਣ ਦਿੰਦਾ, ਤੇ ਸਕਿਨ ਤੁਹਾਡੀ ਜਿਹੜੀ ਆ ਨੈਚੁਰਲ ਗਲੋ ਕਰਦੀ ਆ। ਤੇ ਇਸ ਤੋਂ ਬਾਅਦ ਤੁਹਾਨੂੰ ਕੋਈ ਵੀ ਕਰੀਮ ਕੁਛ ਵੀ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ, ਜਸਟ ਲਾਈਟ ਜਿਹੀ ਲਿਪਸਟਿਕ ਲਾਓ ਤੇ ਇਹ ਲਿਪਸਟਿਕ ਲਗਾਉਣ ਤੋਂ ਬਾਅਦ ਤੁਹਾਡਾ ਜਿਹੜਾ ਮੇਕਅਪ ਡਨ ਹੋ ਜਾਂਦਾ ਹੈ। ਤੇ ਕਿਤੇ ਵੀ ਤੁਸੀਂ ਆਉਣ ਜਾਣ ਲੱਗੇ ਬਸ ਇਹ ਚੀਜ਼ਾਂ ਯੂਜ਼ ਕਰੋ ਤੇ ਤੁਹਾਨੂੰ ਕੋਈ ਵੀ ਮਹਿੰਗੇ ਟਰੀਟਮੈਂਟ ਕਰਾਉਣ ਦੀ ਲੋੜ ਨਹੀਂ ਪਵੇਗੀ। ਤੁਸੀਂ ਆਪ ਦੇਖ ਸਕਦੇ ਹੋ, ਬਸ ਮੁਲਤਾਨੀ ਮਿੱਟੀ ਵਾਲਾ ਪੈਕ ਤੇ ਨਾਲ ਇਹ ਜਿਹੜਾ ਵਾ ਮੁਲੱਠੀ ਵਾਲਾ ਸੀਰਮ, ਤੇ ਸਾਡਾ ਸਾ ਮੇਕਅਪ ਜਿਹੜਾ ਡਨ ਹੋ ਗਿਆ ਤੇ ਸਕਿਨ ਤੇ ਜਿਹੜਾ ਅੰਤਾਂ ਦਾ ਗਲੋ ਆ ਗਿਆ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇਗਾ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।